ਦੋਸਤੋ, ਅੱਜ ਨਾ ਤੁਹਾਨੂੰ ਇੱਕ ਅਸੀਂ ਪਹਾੜਾ ਦੱਸਣ ਜਾਣ ਡੇ ਹਾਂ ਪੰਦਰਾਂ ਦਾ, ਜਿਹੜਾ ਕਿ ਅੱਜ ਤੱਕ ਕਿਸੇ ਵੀ ਮੈਡਮ, ਕਿਸੇ ਮਾਸਟਰ ਨੇ ਕੋਈ ਅਠੱਤਰ ਤੋਂ ਬਾਅਦ ਸ਼ਾਇਦ ਜਾਂ ਕਿਸੇ ਨੇ ਦੱਸਿਆ ਹੋਵੇ, ਅੱਵਲ ਤਾਂ ਪਹਿਲੋਂ ਇਹ ਪਹਾੜੇ ਆਮ ਚੱਲਦੇ ਸੀ ਅਤੇ ਬੰਦਾ ਕਦੀ ਮਾਰ ਨਹੀਂ ਸੀ ਖਾਂਦਾ। ਅਤੇ ਅੱਜ ਕੱਲ੍ਹ ਤਾਂ ਚਲੋ ਪੜ੍ਹਾਈਆਂ ਬਹੁਤ ਹੋ ਗਈਆਂ, ਪਰ ਇਹੋ ਜਿਹੇ ਪਹਾੜੇ ਅੱਜ ਤੱਕ ਜਿਹੜੇ ਆਪਾਂ ਨੂੰ ਬਹੁਤ ਵਿਸਰ ਗਏ ਨੇ ਸਾਡੇ ਕੋਲੋਂ। ਅਤੇ ਮੈਂ ਕੋਸ਼ਿਸ਼ ਕਰਾਂਗਾ ਕਿ ਉਹ ਮੈਂ ਪਹਾੜਾ ਪੰਦਰਾਂ ਦਾ ਪਹਾੜਾ ਤੁਹਾਨੂੰ ਸੁਣਾਵਾਂ, ਅਤੇ ਜੇ ਤੁਹਾਨੂੰ ਚੰਗਾ ਲੱਗੇ ਉਹ ਪਹਾੜਾ ਤਾਂ ਸਾਰਿਆਂ ਨੂੰ ਅਗਾੜੀ ਸ਼ੇਅਰ ਕਰਿਓ, ਅਤੇ ਜੇ ਨਾ ਚੰਗਾ ਲੱਗੇ ਤਾਂ ਕੋਈ ਗੱਲ ਨਹੀਂ ਗੀ, ਪਰ ਮੇਰੇ ਹਿਸਾਬ ਨਾਲ ਤੁਹਾਨੂੰ ਪਸੰਦ ਆਉਣਾ ਚਾਹੀਦਾ। ਆਪਾਂ ਪਹਾੜਾ ਚਾਲੂ ਕਰਦੇ ਹਾਂ। ਪੰਦਰੋਂ ਏਕਮ ਪੰਦਰੋਂ, ਦੂਣਾ ਤੀਹ, ਤਿਆਂ ਪੰਤਾਲੀ, ਚੌਕਾ ਸੱਠ, ਪੰਜ ਪਝੱਤਰ, ਛੀਕਾ ਨੱਬੇ, ਸਾਤਾ ਇੱਕ ਸੌ ਪੰਜ, ਆਠਾ ਇੱਕ ਸੌ ਵੀਹ, ਨਾਇਆ ਇੱਕ ਸੌ ਪੈਂਤੀ, ਦਾਇਆ ਡੇਢ ਸੌ। ਪੰਦਰੋਂ ਏਕਮ ਪੰਦਰੋਂ, ਦੂਣਾ ਤੀਹ, ਤਿਆ ਪੰਤਾਲੀ, ਚੌਕਾ ਸੱਠ, ਪੰਜ ਪਝੱਤਰ, ਛੀਕਾ ਨੱਬੇ, ਸਾਤਾ ਇੱਕ ਸੌ ਪੰਜ, ਆਠਾ ਇੱਕ ਸੌ ਵੀਹ, ਨਾਇਆ ਇੱਕ ਸੌ ਪੈਂਤੀ, ਦਾਇਆ ਡੇਢ ਸੌ, ਉਹ ਦਾਇਆ ਡੇਢ ਸੌ। ਭਾਈ ਇਹ ਆ ਪੰਦਰਾਂ ਦਾ ਪਹਾੜਾ। ਜੇ ਚੰਗਾ ਲੱਗੇ ਤਾਂ ਭਾਈ ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਇਓ, ਕਿਉਂਕਿ ਇਹੋ ਜਿਹੇ ਪਹਾੜੇ ਜਿਹੜੇ ਪਿੱਛੇ ਮਾਸਟਰ ਹੁੰਦੇ ਸੀ ਨਾ, ਉਹ ਸਿਖਾਉਂਦੇ ਹੁੰਦੇ ਸੀ ਅਤੇ ਕਦੀ ਬੱਚਾ ਮਾਰ ਨਹੀਂ ਸੀ ਖਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।